ਪੰਜਾਬ ਦੇ ਵਿੱਚ ਨਵਾਂ ਸ਼੍ਰੋਮਣੀ ਅਕਾਲੀ ਦਲ ਬਣ ਜਾ ਰਿਹਾ, ਘੱਟੋ ਘੱਟ ਅਕਾਲੀ ਦਲ ਤਾਂ ਬਣ ਹੀ ਜਾ ਰਿਹਾ। ਆਖਿਰਕਾਰ ਉਸ ਅਕਾਲੀ ਦਲ ਦਾ ਪ੍ਰਧਾਨ ਕੌਣ ਬਣੇਗਾ, ਕਿਸ ਤਰ੍ਹਾਂ ਦੀ ਰੂਪਰੇਖਾ ਹੋਵੇਗੀ, ਇਸ ਨੂੰ ਲੈ ਕੇ ਪੱਤੇ ਖੁੱਲਣ ਲੱਗੇ ਨੇ। ਦੋ ਵੱਡੇ ਆਗੂਆਂ ਦੇ ਨਾਂ ਚੱਲ ਰਹੇ ਨੇ, ਉਹ ਕਿਹੜੇ ਵੱਡੇ ਆਗੂ ਨੇ ਉਹ ਵੀ ਤੁਹਾਨੂੰ ਦੱਸਣੇ ਨੇ ਤੇ ਆਖਿਰਕਾਰ ਨਾਂ ਵਾਲਾ ਭਚੀਕੜ ਕਿੱਥੇ ਤੱਕ ਪੈਂਦਾ ਹੈ ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦਾ ਨਵਾਂ ਪ੍ਰਧਾਨ ਕੌਣ ਹੋ ਸਕਦਾ ਹੈ, ਸ਼੍ਰੋਮਣੀ ਅਕਾਲੀ ਦਲ ਨਵੀਂ ਪਾਰਟੀ ਜਿਹੜੀ ਬਣਨ ਵਾਲੀ ਹੈ ਉਹਦਾ ਪ੍ਰਧਾਨ ਬਾਰੇ ਤੁਹਾਡੇ ਨਾਲ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਅਤੇ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹੁਕਮਨਾਮੇ, ਦੋਵਾਂ ਦੇ ਵਿਚਕਾਰ ਟਕਰਾਅ ਲਗਾਤਾਰ ਚੱਲਦਾ ਰਿਹਾ। ਆਖਰਕਾਰ ਪੰਜ ਮੈਂਬਰੀ, ਜਿਹੜੀ ਕਿ ਪਹਿਲਾਂ ਸੱਤ ਮੈਂਬਰੀ ਕਮੇਟੀ ਸੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਾਮਜ਼ਦ ਕੀਤੀ ਗਈ, ਉਹਦੇ ਵੱਲੋਂ ਆਪਣੀ ਭਰਤੀ ਮੁਹਿੰਮ ਦਾ ਬਕਾਇਦਾ ਆਗਾਜ਼ ਕਰਨ ਦਾ, ਸ਼ੁਰੂਆਤ ਕਰਨ ਦਾ ਐਲਾਨ ਕੀਤਾ ਗਿਆ ਹੈ। ਭਰਤੀ ਸ਼ੁਰੂ ਹੋਣੀ ਹੈ, ਉਸ ਤੋਂ ਪਹਿਲਾਂ ਕਈ ਚਰਚਾਵਾਂ ਨੇ। ਆਖਰਕਾਰ ਨਾਂ ਕੀ ਹੋਵੇਗਾ? ਦੇਖੋ, ਜਿੰਨਾ ਸਮਾਂ ਸ਼੍ਰੋਮਣੀ ਅਕਾਲੀ ਦਲ, ਜਿਹਦੇ ਕੋਲ ਤੱਕੜੀ ਦਾ ਚੋਣ ਨਿਸ਼ਾਨ ਹੈ ਤੇ ਜਿਸ ਦੇ ਇਸ ਸਮੇਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰੀ ਹੈ, ਉਹ ਜਿੰਨਾ ਸਮਾਂ ਉਹ ਇਹਨਾਂ ਦੇ ਨਾਲ ਨਹੀਂ ਰਲਦੀ ਤਾਂ ਇਹਦਾ ਮਤਲਬ ਇਹ ਹੈ ਕਿ ਉਹ ਵੱਖਰੇ ਨੇ, ਉਹ ਅਲੱਗ ਨੇ। ਮਾਨਤਾ ਕਿਹਨੂੰ ਮਿਲਦੀ ਹੈ ਸਿੱਖ ਪੰਥ ਦੇ ਵੱਲੋਂ, ਇਹ ਇੱਕ ਅਲੱਗਾ ਗੱਲ ਹੋਵੇਗੀ, ਪਰ ਚੋਣ ਕਮਿਸ਼ਨ ਤੋਂ ਮਾਨਤਾ ਪ੍ਰਾਪਤ ਤੇ ਰਜਿਸਟਰਡ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਸਵਾਲ ਇੱਥੇ ਇਹ ਖੜਾ ਹੋ ਜਾਂਦਾ ਹੈ ਕਿ ਹੁਣ ਜਿਹੜੀ ਨਵੀਂ ਪਾਰਟੀ ਬਣਨ ਵਾਲੀ ਹੈ ਉਹਦਾ ਪ੍ਰਧਾਨ ਕੌਣ ਹੋਵੇਗਾ, ਉਹਦਾ ਨਾਂ ਕੀ ਹੋਵੇਗਾ? ਚਰਚਾਵਾਂ ਕਈ ਪ੍ਰਕਾਰ ਦੀਆਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਰਿਪੋਰਟਾਂ ਇਸ ਮਾਮਲੇ 'ਚ ਆ ਰਹੀਆਂ ਨੇ। ਜੋ ਸੋਰਸਸ ਜਿਸ ਪਾਸੇ ਵੱਲ ਇਸ਼ਾਰਾ ਕਰ ਰਹੇ ਨੇ, ਜਿਹੜੀਆਂ ਕਣਸੋਆਂ ਸਰਗੋਸ਼ੀਆਂ ਚੱਲ ਰਹੀਆਂ ਨੇ, ਉਹ ਬੜੀਆਂ ਅਹਿਮ ਨੇ। ਦੋ ਵੱਡੇ ਨਾਂ ਵਿਚਾਰੇ ਜਾ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਦੇ ਉੱਤੇ। ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਬਣਨਾ ਹੈ, ਜਿਹਦੀ ਭਰਤੀ ਪੰਜ ਮੈਂਬਰੀ ਕਮੇਟੀ ਨੇ ਕਰਨੀ ਹੈ, ਉਹਦੇ ਪ੍ਰਧਾਨ ਦੇ ਨਾਂ ਦੇ ਲਈ ਦੋ ਨਾਂ ਜਿਹੜੇ ਹੈ ਉਹ ਚਰਚਾ 'ਚ ਨੇ। ਪਹਿਲਾ ਨਾਂ ਹੈ ਦਾਖਾਂ ਤੋਂ ਵਿਧਾਇਕ ਮਨਪ੍ਰੀਤ ਸਿੰਘ ਇਯਾਲੀ ਹੋਣਾ ਦਾ। ਮਨਪ੍ਰੀਤ ਸਿੰਘ ਇਯਾਲੀ ਦੇ ਨਾਂ ਦੀ ਚਰਚਾ ਹੈ। ਮਨਪ੍ਰੀਤ ਸਿੰਘ ਇਯਾਲੀ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਐਸਾ ਕੋਈ ਵਿਅਕਤੀ ਨਹੀਂ ਜਿਹੜਾ ਉਹਨਾਂ ਨੂੰ ਮੇਰੇ ਖਿਆਲ 'ਚ ਨਾ ਜਾਣਦਾ ਹੋਵੇ, ਜਿਹੜਾ ਸਿਆਸੀ ਸੂਝ-ਬੂਝ ਰੱਖਦਾ, ਸਿਆਸਤ ਨੂੰ ਪੜ੍ਹਨ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਮਨਪ੍ਰੀਤ ਸਿੰਘ ਇਯਾਲੀ ਤੀਜੀ ਵਾਰ ਦੇ ਵਿਧਾਇਕ ਨੇ, ਲੁਧਿਆਣਾ ਜ਼ਿਲ੍ਹਾ ਪ੍ਰੀਸ਼ਦ ਦੇ ਉਹ ਚੇਅਰਮੈਨ ਵੀ ਰਹਿ ਚੁੱਕੇ ਨੇ। ਕਿਸੇ ਸਮੇਂ ਬਾਦਲ ਪਰਿਵਾਰ ਦੇ ਕਾਫੀ ਨਜ਼ਦੀਕੀ ਰਹੇ, ਸੁਖਬੀਰ ਸਿੰਘ ਬਾਦਲ ਦੀ ਕੋਰ ਟੀਮ ਦੇ ਹਿੱਸੇ ਵਜੋਂ ਵਿਚਰਦੇ ਰਹੇ। ਉਸ ਹਨੇਰੀ ਦੇ ਵਿੱਚ ਵੀ ਮਨਪ੍ਰੀਤ ਸਿੰਘ ਇਯਾਲੀ ਚੋਣ ਜਿੱਤ ਕੇ ਆਏ, ਜਦੋਂ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਵਰਗੇ, ਪ੍ਰੇਮ ਸਿੰਘ ਚੰਦੂਮਾਜਰਾ ਵਰਗੇ, ਜਨਮੇਜਾ ਸਿੰਘ ਸੇਖੋਂ ਵਰਗੇ ਵੱਡੇ ਵੱਡੇ ਘਾਕ ਲੀਡਰ, ਬੀਬੀ ਜਗੀਰ ਕੌਰ ਵਰਗੇ ਵੱਡੇ ਵੱਡੇ ਸ਼੍ਰੋਮਣੀ ਅਕਾਲੀ ਦਲ ਦੇ ਘਾਕ ਲੀਡਰ ਆਪਣੀਆਂ ਜ਼ਮਾਨਤਾਂ ਹੀ ਕਹਿ ਲਈਏ ਇੱਕ ਤਰ੍ਹਾਂ ਨਾਲ ਜ਼ਬਤ ਕਰਾ ਚੁੱਕੇ ਸੀ। ਸੁਖਬੀਰ ਸਿੰਘ ਬਾਦਲ ਦਾ ਹਾਰਨਾ, ਪ੍ਰਕਾਸ਼ ਸਿੰਘ ਬਾਦਲ ਦਾ ਹਾਰਨਾ, ਉਸ ਅੰਨੀ ਹਨੇਰੀ ਦੇ ਵਿੱਚੋਂ ਵੀ ਮਨਪ੍ਰੀਤ ਸਿੰਘ ਇਯਾਲੀ ਸੁਰਖਰੂ ਹੋ ਕੇ ਆਏ ਤੇ ਮੁੱਲਾਂਪੁਰ ਦਾਖਾਂ ਵਾਲਾ ਵਿਧਾਨ ਸਭਾ ਹਲਕਾ ਉਹਨਾਂ ਨੇ ਜਿੱਤਿਆ। ਉਹ ਇੱਥੋਂ ਤਿੰਨ ਵਾਰ ਦੇ ਵਿਧਾਇਕ ਨੇ।
ਪਹਿਲਾਂ ਦੋ ਹਜ਼ਾਰ ਬਾਰਾਂ 'ਚ ਵਿਧਾਇਕ ਬਣੇ, ਫਿਰ ਉਹ ਚੋਣ ਹਾਰ ਗਏ ਵੀਹ ਸੌ ਸਤਾਰਾਂ ਵਾਲੀ, ਪਰ ਕਹਿ ਲਈਏ ਕਿ ਐਡਵੋਕੇਟ ਫੁਲਕਾ ਦੀ ਅਸਤੀਫੇ ਤੋਂ ਬਾਅਦ ਹੋਈ ਜਿਮਨੀ ਚੋਣ ਜਿੱਤੇ। ਉਸ ਤੋਂ ਬਾਅਦ ਉਹ ਚੋਣ ਜਿੱਤੇ ਦੋ ਹਜ਼ਾਰ ਬਾਈ ਵਾਲੀ। ਦੋ ਹਜ਼ਾਰ ਬਾਈ ਵਾਲੀ ਉਹ ਵਕਾਰੀ ਚੋਣ ਜਿੱਤੇ ਨੇ। ਮਾਲਵੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦਾ ਸਿਰਫ ਇੱਕੋ ਇੱਕ ਵਿਧਾਇਕ ਬਣਿਆ ਤਾਂ ਉਹ ਮਨਪ੍ਰੀਤ ਸਿੰਘ ਇਯਾਲੀ ਸਨ। ਹੁਣ ਸਵਾਲ ਇਹ ਹੈ ਕਿ ਮਨਪ੍ਰੀਤ ਸਿੰਘ ਇਯਾਲੀ ਦਾ ਨਾਂ ਕਾਫੀ ਚਰਚਾ 'ਚ ਹੈ ਇਹ ਤੇ ਲੋਕਾਂ ਨੂੰ ਵੀ ਪਸੰਦ ਹੈ। ਮੈਂ ਸੋਸ਼ਲ ਮੀਡੀਆ 'ਤੇ, ਹਾਲਾਂਕਿ ਮੈਂ ਸੋਸ਼ਲ ਮੀਡੀਆ ਦੀ ਟਿੱਪਣੀਆਂ ਕਮੈਂਟਾਂ ਨੂੰ ਬਹੁਤੀ ਤਰਜੀਹ ਨਹੀਂ ਦਿੱਤੀ ਕਦੇ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਲੁਕਵੀਆਂ ਹੁੰਦੀਆਂ ਨੇ, ਪਰ ਮੈਂ ਆਮ ਸਰਕਲ ਦੇ ਵਿੱਚ, ਆਮ ਅਕਾਲੀ ਹਲਕਿਆਂ 'ਚ ਜਦੋਂ ਵਿਚਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉੱਥੇ ਇਹ ਨਾਮ ਕਾਫੀ ਉੱਘੜ ਕੇ ਸਾਹਮਣੇ ਆਉਂਦਾ। ਦੂਜਾ ਨਾਂ ਹੈ ਸੁਰਜੀਤ ਸਿੰਘ ਰੱਖੜਾ ਦਾ। ਸੁਰਜੀਤ ਸਿੰਘ ਰੱਖੜਾ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਲੀਡਰ ਨੇ, ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਉਹਨਾਂ ਦੀ ਯਾਰੀ ਦੋਸਤੀ ਸੀ, ਉਹਨਾਂ ਦਾ ਬਹਿਣ ਉੱਠਣ ਸੀ। ਉਸ ਬੈਠ ਬਹਿਣ ਉੱਠਣ ਤੋਂ ਬਾਅਦ ਉਹ ਸਿਆਸਤ 'ਚ ਆਏ, ਸਮਾਣਾ ਤੋਂ ਕਈ ਵਾਰ ਉਹ ਵਿਧਾਇਕ ਰਹੇ, ਪੰਜਾਬ ਦੇ ਵੱਖ-ਵੱਖ ਮਹਿਕਮਿਆਂ ਦੇ ਕੈਬਨਿਟ ਮੰਤਰੀ ਵੀ ਰਹੇ। ਇਸ ਸਭ ਕਾਸੇ ਦੇ ਬਾਵਜੂਦ ਸੁਰਜੀਤ ਸਿੰਘ ਰੱਖੜਾ ਇੱਕ ਵੱਡਾ ਨਾਂ ਹੈ। ਤੇ ਜਿਸ ਸਮੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਸਾਰਾ ਪੁਆੜਾ ਪਿਆ, ਸੁਖਬੀਰ ਸਿੰਘ ਬਾਦਲ ਨੂੰ ਮਜਬੂਰ ਕਰਿਆ ਗਿਆ ਕਿ ਤੁਸੀਂ ਕੁਛ ਤਾਂ ਕਹੋ, ਕੁਛ ਤਾਂ ਕਰੋ, ਅਸਤੀਫਾ ਦੇ ਦਿਓ, ਪਾਸੇ ਹਟ ਜਾਓ ਤਾਂ ਜੋ ਅਕਾਲੀ ਦਲ ਲੀਹਾਂ 'ਤੇ ਆ ਸਕੇ। ਫਿਰ ਸਾਰਾ ਮਾਮਲਾ ਅਕਾਲ ਤਖਤ 'ਤੇ ਜਾਣਾ, ਬਾਗੀ ਧੜੇ ਦਾ ਬਣਨਾ, ਉਹਦੇ ਵਿੱਚ ਉਹਨਾਂ ਦੀ ਅਹਿਮ ਭੂਮਿਕਾ। ਤੇ ਮਾਲਦਾਰ ਬਹੁਤ ਨੇ, ਵੱਡੇ ਤਕੜੇ ਕਾਰੋਬਾਰੀ ਨੇ ਬਹੁਤ, ਉਹਨਾਂ ਦੇ ਭਰਾ ਅਮਰੀਕਾ ਦੇ ਵਿੱਚ ਬਹੁਤ ਤਕੜੇ ਕਾਰੋਬਾਰੀ ਨੇ। ਤੇ ਜਾਣੀ ਕਿ ਕਹਿ ਲਈਏ ਕਿ ਸੁਰਜੀਤ ਸਿੰਘ ਰੱਖੜਾ ਦਾ ਵੀ ਇੱਕ ਆਪਣਾ ਔਰਾ ਹੈ, ਇੱਕ ਆਪਣਾ ਘੇਰਾ ਹੈ, ਜਿਹਦੇ ਵਿੱਚ ਉਹ ਇੱਕ ਲੀਡਰ ਦੇ ਤੌਰ 'ਤੇ ਵਿਚਰਦੇ ਰਹੇ ਨੇ। ਸੁਰਜੀਤ ਸਿੰਘ ਰੱਖੜਾ ਜਾਂ ਮਨਪ੍ਰੀਤ ਸਿੰਘ ਇਯਾਲੀ, ਇਹਨਾਂ ਦੋਵਾਂ ਚੋਂ ਚਰਚਾਵਾਂ ਨੇ। ਸੂਤਰ ਕਹਿ ਰਹੇ ਆ ਕਿ ਇਹਨਾਂ ਦੋਵਾਂ 'ਤੇ ਚਰਚਾ ਚੱਲ ਰਹੀ ਹੈ। ਚਰਚਾ ਇਹ ਵੀ ਹੈ ਕਿ ਮਨਪ੍ਰੀਤ ਸਿੰਘ ਇਯਾਲੀ ਤੇ ਸੁਰਜੀਤ ਸਿੰਘ ਰੱਖੜਾ ਤੋਂ ਬਿਨਾਂ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਹੋਰ ਆਗੂ ਸ਼ਾਮਲ ਨੇ, ਗੁਰਪ੍ਰਤਾਪ ਵਡਾਲਾ, ਇਕਬਾਲ ਸਿੰਘ ਝੁੰਦਾ ਸਣੇ ਵੱਖ-ਵੱਖ ਆਗੂ ਸ਼ਾਮਲ ਨੇ, ਉਹਨਾਂ ਦੇ ਨਾਲ ਜਿਹੜਾ ਉਹ ਅੱਗੇ ਜਾ ਕੇ ਚੱਲਣਗੇ, ਉਹਨਾਂ ਦੇ ਨਾਵਾਂ ਤੇ ਵੀ ਚਰਚਾ ਹੋ ਸਕਦੀ ਹੈ, ਪਰ ਇਹ ਦੋ ਮੁੱਖ ਨਾਂ ਨੇ। ਚਰਚਾ ਇਹ ਵੀ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਬਣੇਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਦੇ ਲਈ ਬੀਬੀ ਜਗੀਰ ਕੌਰ ਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਭਾਈ ਮਨਜੀਤ ਸਿੰਘ ਤੇ ਭਾਈ ਰਣਜੀਤ ਸਿੰਘ ਹੋਰਾਂ ਦੇ ਨਾਲ ਵੀ ਤਾਲਮੇਲ ਕਰ ਰਿਹਾ ਕਿ ਉਹਨਾਂ ਦੀ ਅਗਵਾਈ 'ਚ ਵੀ ਇਹ ਕੀਤਾ ਜਾ ਸਕੇ। ਨਾਂ ਨੂੰ ਲੈ ਕੇ ਚਰਚਾ ਇਹ ਹੈ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਕਿ ਤਕਨੀਕੀ ਸਮੱਸਿਆ ਹੈ ਇੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਦੇ ਉੱਤੇ ਪਰਚੀ ਤਾਂ ਕੱਟੀ ਨਹੀਂ ਜਾ ਸਕਦੀ, ਜਾਂ ਤਾਂ ਉਹਦੇ ਬ੍ਰੈਕਟ ਦੇ ਵਿੱਚ ਕੁਝ ਹੋਰ ਲਾਉਣਾ ਪੈ ਸਕਦਾ, ਨਾਂ ਨਾਲ ਜੋੜਿਆ ਜਾ ਸਕਦਾ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦਲ ਪੰਜ ਮੈਂਬਰੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਪੰਥਕ, ਸ਼੍ਰੋਮਣੀ ਅਕਾਲੀ ਦਲ ਲੋਕਤਾਂਤਰਿਕ, ਸ਼੍ਰੋਮਣੀ ਅਕਾਲੀ ਦਲ, ਜੋ ਵੀ ਹੋਣਾ ਆ ਉਹ ਜੋੜਿਆ ਜਾ ਸਕਦਾ। ਫਿਰ ਇੱਕ ਸਲਾਹ ਇਹ ਚੱਲ ਰਹੀ ਹੈ, ਜਾਂ ਮੈਂ ਵੀ ਇਸ ਨੂੰ ਨਿੱਜੀ ਤੌਰ ਦੇ ਉੱਤੇ ਕਾਫੀ ਸਮਝ ਸਕਦਾ ਕਿ ਅਕਾਲੀ ਦਲ, ਕੱਲਾ ਅਕਾਲੀ ਦਲ ਵੀ ਜਿਹੜਾ ਆ ਉਹ ਵਰਤਿਆ ਜਾ ਸਕਦਾ ਹੈ। ਇਹ ਇੱਕ ਅਹਿਮ ਜਾਣਕਾਰੀ ਹੈ ਜੋ ਸੋਰਸਸ ਦੇ ਹਵਾਲੇ ਨਾਲ ਆ ਰਹੀ ਹੈ। ਬਾਕੀ ਦੇਖਦੇ ਹਾਂ ਕਿ ਅੱਗੇ ਜਾ ਕੇ ਤੇਲ ਕਿਹੜੀ ਧਾਰ ਤੇ ਵਹਿੰਦਾ ਆ, ਉਸ ਹਿਸਾਬ ਨਾਲ ਰਾਜਨੀਤੀ ਤੈਅ ਹੋਣੀ ਆ।